ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਜਗਮੋਹਨ ਆ ਜੀ।
ਬਾਈ ਦਾ ਨਾਮ ਜਗਮੋਹਨ। ਵੀਰ ਜੀ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਪਿੰਡ ਆਪਣਾ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ, ਤੇ ਨੇੜੇ ਕੁੜੀਆਂ ਵਾਲਾ ਸਕੂਲ ਆ ਜੀ ਆਪਣੇ।
ਹਾਂਜੀ, ਠੀਕ ਹੋ। ਤੇ ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ, ਹਮੇਸ਼ਾ ਚੰਗੇ ਪਸ਼ੂ ਹੀ ਹੁੰਦੇ ਆ। ਤੇ ਵੀਰ, ਜੋ ਆਪਾਂ ਪੁਰਾਣੀ ਵੀਡੀਓ ਪਾਈ ਸੀ, ਕਿੰਨਾ ਦਾ ਰਿਜ਼ਲਟ ਰਿਹਾ ਜੀ ਉਹਦਾ ਜੀ?
ਵਧੀਆ ਰਿਜ਼ਲਟ ਪੂਰਾ ਵਧੀਆ ਹੁੰਦਾ ਜੀ, ਇੱਕ ਦੋ ਦਿਨਾਂ 'ਚ ਪਸ਼ੂ ਵਿਕ ਜਾਂਦੇ ਆ ਜੀ।
ਠੀਕ ਹੋ ਜੀ, ਠੀਕ ਹੋ ਜੀ। ਤੇ ਦੱਸਣਾ ਚਾਹੁੰਦੇ ਆ ਬਾਈ, ਜਿਹੜੀਆਂ ਅੱਜ ਦੀਆਂ ਵਹਿੜਾਂ, ਉਹਨਾਂ ਵਿੱਚੋਂ ਦੋ ਵਹਿੜਾਂ ਦਾ ਬਾਈ ਦਾ ਸੌਦਾ ਹੋ ਗਿਆ ਸੀ, ਆਨਲਾਈਨ ਹੋ ਗਿਆ ਸੀ, ਤੇ ਉਹ ਬੰਦੇ ਸਾਈ ਪਾ ਗਏ ਸੀਗੇ ਤੇ ਬਾਈ ਨੂੰ ਲੈਣ ਨਹੀਂ ਆਏ। ਉਹਦੇ ਕਰਕੇ ਅਸੀਂ ਵੀਡੀਓ ਦੂਰੀ ਵਾਰ ਫੇਰ ਬਣਾ ਰਹੇ ਹਾਂ। ਤੇ ਗੱਲ ਦੱਸੋ ਜੀ, ਹੋਈ ਕੀ ਸੀਗੀ ਜੀ?
ਬਾਈ ਜੀ ਆਪਣੇ ਨਾਲ ਸੌਦਾ ਕਰ ਲਿਆ ਸੀ ਬਾਈ ਨੇ, ਜੋੜੇ ਦਾ ਕੀਤਾ ਸੀਗਾ, ਇੱਕ ਨੰਬਰ ਤੇ ਦੋ ਨੰਬਰ ਵੱਛੀ ਸੀਗੀ।
ਹਾਂਜੀ, ਠੀਕ ਹੋ ਜੀ,
ਤੇ ਕਹਿੰਦੇ ਬਾਈ ਮੇਰੀਆਂ ਪੱਕੀਆਂ ਆ ਗਈਆਂ ਗਾਈਆਂ, ਤੇ ਬਾਅਦ ਚ ਬਾਈ ਨੇ ਫੋਨ ਹੀ ਨਹੀਂ ਚੱਕਿਆ ਯਾਰ।
ਠੀਕ ਹੋ ਜੀ,
ਮੈਂ ਬਹੁਤ ਮੈਨੂੰ ਫੋਨ ਆਇਆ, ਵੈੜ ਚਿੱਟੀ ਦੇ ਫੋਨ ਆਏ ਸੀਗੇ ਲੈਣ ਵਾਸਤੇ ਬਹੁਤ, ਜੰਮੂ ਜੰਮੂ 'ਚ ਵੀ ਫੋਨ ਆਏ ਸੀ ਆਪਾਂ ਨੂੰ, ਪਰ ਬਾਈ ਨੇ ਚੰਗੀ ਗੱਲ ਨਹੀਂ ਕੀਤੀ ਯਾਰ।
ਹਾਂ, ਠੀਕ ਹੋ ਜੀ, ਠੀਕ ਹੋ ਜੀ,
ਜੇ ਨਹੀਂ ਲੈਣੀ ਸੀ ਆਪਾਂ ਉਹਦਾ 1000 ਰੁਪਇਆ ਵੀ ਮੋੜ ਦਿੰਦੇ ਸਾਈ ਵਾਲਾ, ਤੇ ਆਪਾਂ ਨੂੰ ਇੱਕ ਵਾਰ ਦੱਸ ਦਿੰਦਾ ਉਹ।
ਹਾਂ, ਠੀਕ ਹੋ ਜੀ। ਬਾਈ ਇੱਕ ਨਾ ਰਿਕੁਐਸਟ ਹੀ ਆ, ਜੇ ਕਿਸੇ ਭਰਾ ਨੂੰ ਵੈੜ ਚਾਹੀਦੀ ਹੈ ਤੇ ਇੱਦਾਂ ਨਾ ਕਰੋ। ਆਪਣਾ ਕੰਮ ਹੀ ਔਨਲਾਈਨ ਦਾ ਕੰਮ, ਵੀਡੀਓ ਦਾ ਮਤਲਬ ਹੀ ਇਹ ਹੁੰਦਾ ਵੀ ਤੁਸੀਂ ਘਰ ਬੈਠ ਕੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ, ਬਈ ਤੁਹਾਨੂੰ ਘਰ ਬੈਠੇ ਕੋਈ ਚੰਗਾ ਪਸ਼ੂ ਵਧੀਆ ਲੱਗੇ, ਤੁਸੀਂ ਉਹਦੀ ਖਰੀਦਦਾਰੀ ਕਰੀ ਸਕੋ। ਤੇ ਇੱਦਾਂ ਬਈ ਤੁਸੀਂ ਕਿਸੇ ਹੋਰ ਬੰਦੇ ਦਾ ਵੀ ਪਸ਼ੂ ਮਾਰਤਾ ਵੀਰ, ਨਹੀਂ ਤਾਂ ਹੋਰ 100 ਫੋਨ ਆਇਆ ਬਾਈ ਨੂੰ।
ਹਾਂ ਬਹੁਤ ਫੋਨ ਆਏ ਬਈ, ਆਹ ਵੈੜ ਦੇ ਖਾਸ ਕਰਕੇ ਯਾਰ ਬਹੁਤ ਆਏ, ਵੱਛੀ ਬੜੀ ਚੰਗੀ ਹੈਗੀ।
ਠੀਕ ਹੋ ਜੀ। ਹਾਂ ਬਈ, ਉਹੀ ਆ ਨਾ ਵੀ ਵੈੜ ਹੁਣ ਕਿਸੇ ਦੇ ਕੰਮ ਨਹੀਂ ਰਹੀ, ਉਹ ਗੱਲ ਹੋ ਜਾਂਦੀ ਆ। ਅਗਲਾ ਕਹਿੰਦਾ ਵੀ ਪਤਾ ਨਹੀਂ ਕਾਹਤੋਂ ਵੀਡੀਓ ਬਣਾਉਂਦੇ, ਵੀ ਖੋਟੀ ਹੋਊਗੀ ਜਾਂ ਦੂਰੀ ਯਾਰ ਤਾਂ ਵੀਡੀਓ ਬਣਾਉਂਦੇ ਆ। ਪਰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਬਾਈ, ਤੁਸੀਂ ਆਓ, ਭਾਵੇਂ 4 ਟਾਈਮ ਚਵਾਈ ਕਰੋ, ਭਾਵੇਂ 5 ਟਾਈਮ ਚਵਾਈ ਕਰੋ। ਦੱਸੋ ਜੀ ਡਿਟੇਲ ਕੀ ਹੈ ਜੀ ਵੈੜ ਦੀ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ, ਇਹਨੂੰ ਇਹ ਚੌਥਾ ਦਿਨ ਆ ਤੇ ਮਗਰ ਇਹਦੇ ਵੱਛੀ ਆ।
ਹਾਂਜੀ, ਆਹ ਵੱਛੀ ਹੈ ਵੀਰੇ, 4 ਦਿਨ ਹੋਏ ਸੂਈ ਨੂੰ। ਕਿੰਨਾ ਦੁੱਧ ਕਰ ਗਈ ਜੀ?
ਇਹ ਥੱਲੇ ਬਾਈ ਜੀ ਹੁਣ ਆਪਾਂ ਉਹਦੇ 16 ਬੋਲਿਆ ਸੀਗਾ, 13-14 ਲੀਟਰ ਬੋਲਾ ਤਿਆਰ ਹੈ ਇਹ ਥੱਲੇ ਪੂਰਾ, ਹੁਣ ਤੋਲ ਕੇ ਦੇਵਾਂਗੇ ਆਪਾਂ।
ਹਾਂਜੀ, ਠੀਕ ਹੋ ਜੀ, ਤੋਲ ਕੇ ਦੇਵਾਂਗੇ। ਤੁਸੀਂ ਵੈੜ ਵੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਮਾੜਾ ਤੋਰਾ ਵਿਖਾ ਦੀ ਵੀਰੇ। ਬਾਡੀ ਬਣਤਰ ਦੀ ਤੁਸੀਂ ਵੇਖ ਹੀ ਸਕਦੇ ਹੋ ਬਾਈ, ਉਹਦੇ ਵੈੜ ਦੇਖੀ ਆ ਬਾਈ ਤਕਰੀਬਨ ਸਭ ਨੇ, ਬਹੁਤ ਚੰਗਾ ਪਿਆਰ ਦਿੱਤਾ ਤੁਸੀਂ ਉਹ ਵੀਡੀਓ ਨੂੰ। ਇੱਕ ਰਿਕੁਐਸਟ ਹੀ ਆ ਭਰਾ, ਜੇ ਕਿਸੇ ਨੇ ਵੈੜ ਲੈਣੀ ਹੋਵੇ ਤੇ ਚੁਆਈ ਕਰੋ, 2 ਟਾਈਮ ਕਰੋ, ਭਾਵੇਂ 3 ਟਾਈਮ ਚੁਆਈ ਕਰੋ, ਪਰ ਕਿਸੇ ਨੂੰ ਖੱਜਲ ਨਾ ਕਰੋ ਵੀਰ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ, ਰੰਗ ਰੂਪ ਵੱਲੋਂ ਤਾਂ ਬਹੁਤ ਜ਼ਿਆਦਾ ਸ਼ਾਨਦਾਰ ਆ। ਹਵਾਨਾ ਵੇਖ ਸਕਦੇ ਹੋ, ਚੰਗੇ ਹਵਾਨੇ ਦੀ ਵੈੜ ਆ ਬਾਈ।
ਬਹੁਤ ਵਧੀਆ ਹਵਾਨਾ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਆਹ ਮਗਰ ਵੀਰੇ ਇਹਦੇ ਵੱਛੀ ਆ। ਤੇ ਵੀਰੇ ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ 58,000 ਰੁਪਇਆ ਜੀ। ਹਾਂਜੀ ਹਾਂ, ਜ਼ਰੂਰ ਕਰਾਂਗੇ ਬਾਈ ਜੀ।
58,000 ਰੁਪਈਆ ਬਾਈ ਮੁੱਲ ਕਰਦੇ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਠੀਕ ਹੋ ਜੀ। ਤੇ ਅਗਲੀ ਵੈੜ ਲਈ ਆ ਜਾਓ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਜੀ, ਮੂੰਹੋਂ ਦੋ ਦੰਦ ਆ ਬਾਈ ਜੀ।
ਠੀਕ ਹੋ ਜੀ।
ਤੇ ਮਗਰ ਇਹਦੇ ਵੱਛਾ ਵੀ ਹੋ ਗਏ, ਜਾਣੀ ਕਿ 12-13 ਦਿਨ ਹੋ ਗਏ ਸੂਈ ਨੂੰ।
ਤੇ ਕਿੰਨਾ ਕੁ ਦੁੱਧ ਹੈ?
14 ਕੁ ਲੀਟਰ ਦੁੱਧ ਤਿਆਰ ਹੋ ਗਿਆ ਥੱਲੇ ਡੱਬੇ ਮਾਰਨ ਚਵਾਈ ਵਾਲਾ ਜਾਣੀ ਕਿ ਹੁਣ।
ਠੀਕ ਹੋ ਜੀ। ਚਵਾਈ ਵਾਲਾ ਵੇਖ ਸਕਦੇ ਹੋ, ਹਵਾਨਾ ਵਧੀਆ ਹਵਾਨਾ ਬਾਈ, ਬਾਡੀ ਬਣਤਰ ਦੀ ਚੰਗੀ ਹੈ। ਮਾੜਾ ਤੋਰਾ ਵਿਖਾ ਦੀ ਭਰਾ। ਬਹੁਤ ਚੰਗੀ ਵੈੜ ਆ ਵੀਰੇ, ਮੂੰਹੋਂ ਦੋਂਦੀ ਆ। 14 ਲੀਟਰ ਦੁੱਧ ਬਾਈ ਜੋਕ ਕੇ ਦਊਗਾ, ਭਾਵੇਂ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ। ਪਰ ਇੱਕ ਰਿਕੁਐਸਟ ਹੀ ਆ ਬਾਈ, ਖੱਜਲ ਨਾ ਕਰੋ ਕਿਸੇ ਨੂੰ, ਘਰ ਬੈਠ ਕੇ ਪਸ਼ੂਆਂ ਦੀ ਖਰੀਦਦਾਰੀ ਕਰੋ। ਵੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਚੰਗੀ ਹੈ, ਚੰਗੀ ਹਾਈਟ ਦੀ ਹੈ ਵੈੜ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਮਗਰ ਇਹਦੇ ਵੱਛਾ ਬਾਈ, ਆਹੀ ਹੈ ਨਾ ਵੀਰੇ ਵੱਛਾ ਇਹਦਾ?
ਹਾਂ ਹਾਂ, ਬੱਚਾ ਜੀ।
ਆਹ ਵੱਛਾ ਬਾਈ ਜੀ ਇਹਦਾ। ਇਸ ਟਾਈਮ 14 ਲੀਟਰ ਦੁੱਧ ਤਿਆਰ ਆ ਬਾਈ ਦਾ ਦੱਸਣ ਦੇ ਮੁਤਾਬਕ। ਤੇ ਬਾਈ ਜੀ ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ 57,000 ਬਾਈ।
ਇਹਦਾ ਮੁੱਲ 57,000 ਕਰਦੇ ਆ। ਠੀਕ ਹੋ ਜੀ। ਤੇ ਆਹ ਦੱਸੋ ਜੀ ਲਾਸਟ ਵੈੜ ਦੀ ਕੀ ਡਿਟੇਲ ਹੈ ਜੀ?
ਇਹ ਜੀ ਪਹਿਲਾ ਸੂਆ ਸੂਈ ਵੀ ਆਪਣੇ ਕੋਲੇ, ਤੇ ਸੂਈ ਨੂੰ ਮਹੀਨਾ ਦੱਸਿਆ ਆਪਾਂ ਨੂੰ ਬਾਈਆਂ ਨੇ ਜਿਹਨਾਂ ਤੋਂ ਆਪਾਂ ਲਈ ਆ, ਤੇ ਬੱਚਾ ਇਹਦਾ ਮਰਿਆ ਬਾਈ।
ਹਾਂਜੀ, ਮਹੀਨੇ ਕੁ। ਹਾਂਜੀ, ਠੀਕ ਹੋ ਜੀ।
ਹਾਂਜੀ, 16-17 ਲੀਟਰ ਕੰਡੇ ਵਾਲਾ ਦੁੱਧ ਤੋਲ ਕੇ ਦੇਵਾਂਗੇ ਆਪਾਂ ਇਹ ਥੱਲੇ।
ਠੀਕ ਹੋ ਜੀ।
ਹਾਂਜੀ, ਕੰਡੇ ਵਾਲਾ ਵੀਰੇ ਤੋਲ ਕੇ ਦੇਵਾਂਗੇ ਆਪਾਂ, ਦੋ ਡੰਗ ਚਵਾਈ ਕਰ ਲੈਣ ਭਾਵੇਂ।
17 ਲੀਟਰ ਹੈਗਾ ਬਾਈ ਦੁੱਧ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ। ਮਹੀਨਾ ਹੋ ਗਿਆ ਵੀਰੇ ਸੂਈ ਨੂੰ?
ਮਹੀਨਾ, ਹਾਂਜੀ, ਆਪਾਂ ਮਹੀਨਾ ਦੱਸਿਆ ਆਪਾਂ ਨੂੰ।
ਠੀਕ ਹੋ ਜੀ। ਮਾੜਾ ਤੋਰਾ ਵਿਖਾ ਦਿਓ ਇਹਦਾ ਵੀ ਜੀ। ਕਿਹੜੇ ਸੂਏ ਵੀਰੇ ਇਹ?
ਪਹਿਲਾ ਸੂਆ ਬਾਈ,
ਪਹਿਲਾ ਸੂਆ ਸੂਈ ਵੀ ਆ ਬਾਈ, ਇੱਕ ਮਹੀਨਾ ਹੋ ਗਿਆ ਸੂਈ ਨੂੰ। ਬੱਚਾ ਕੀ ਹੈ ਜੀ ਮਗਰ?
ਇਹਦਾ ਬੱਚਾ ਮਰਿਆ ਬਾਈ, ਬੱਚਾ ਸੀ।
ਬੱਚਾ ਆਪਣੇ ਕੋਲ ਮਰਿਆ ਕਿ ਵੀਰੇ ਮਗਰ?
ਨਹੀਂ, ਪਿੱਛੋਂ ਮਰਿਆ ਬਾਈ।
ਪਿੱਛੇ ਮਗਰੋਂ ਆਇਆ ਸੀ ਬਾਈ ਯਾਰ। ਦੇਖ ਸਕਦੇ ਹੋ ਬਾਈ, ਚੰਗਾ ਹਵਾਨਾ, ਥਣ ਬੰਨੇ ਦੀ ਚੰਗੀ ਆ, ਚੰਗੀ ਹਾਈਟ ਦੀ ਆ ਬਾਈ ਵੈੜ। ਤੋਰਾ ਤੁਸੀਂ ਵੇਖ ਸਕਦੇ ਹੋ ਵੈੜ ਦਾ। 17 ਲੀਟਰ ਇਸ ਟਾਈਮ ਬਾਈ ਦੁੱਧ ਤਿਆਰ ਆ ਵੈੜ ਹੇਠਾਂ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ 50,000 ਰੁਪਇਆ ਬਾਈ।
ਇਹਦਾ ਮੁੱਲ 50,000 ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਹਾਂ, ਜ਼ਰੂਰ ਕਰਾਂਗੇ
ਠੀਕ ਹੋ ਜੀ। ਤੇ ਚਵਾਈ ਚ ਕਿਵੇਂ ਹੈ ਜੀ ਤਿੰਨੇ ਨਗ?
ਬਾਈ ਜੀ, ਇੰਨੀ ਆਪਣੀ ਤਸੱਲੀ ਆ ਗਈ, ਭਾਵੇਂ ਧਾਰਾਂ ਵੀ ਨਾ ਮਾਰ ਕੇ ਲਏ, ਅਗਲੇ ਦੇ ਘਰ ਤੱਕ ਦੀ ਆਪਣੀ ਜ਼ਿੰਮੇਵਾਰੀ ਹੈ।
ਹਾਂਜੀ, ਠੀਕ ਹੋ ਜੀ। ਇੰਨੀ ਜ਼ਿੰਮੇਵਾਰੀ ਦੇ ਰਿਹਾ ਬਾਈ ਚਵਾਈ ਦੀ।
ਹਾਂਜੀ
ਤੇ ਬਾਕੀ ਆਪਾਂ ਇੱਕ ਗੱਲ ਕਹਿੰਦੇ ਆ ਵੀ ਜਿਹੜਾ ਭਰਾ ਆਵੇ ਤੇ ਦੋ ਟਾਈਮ ਜ਼ਰੂਰ ਚਵਾਈ ਕਰੇ, ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਬਾਈ ਯਾਰ ਹਨਾ ਕਿ ਕਿਸ ਟਾਈਮ ਕੀ ਪ੍ਰੋਬਲਮ ਪੈ ਜਾਣ।
ਹਾਂ, ਜੇ ਚਵਾਈ ਕਰਕੇ ਲੈ ਜਾਣਗੇ ਤਾਂ ਬਿਹਤਰ ਹੈ ਯਾਰ, ਕੋਈ ਆਪ ਨੂੰ ਟੈਨਸ਼ਨ ਨਹੀਂ ਹੁੰਦੀ।
ਹਾਂ, ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ
70090 ਬਾਈ ਜੀ, 40395 ਜੀ।
ਇੱਕ ਵਾਰ ਫਿਰ ਦੱਸ ਦਿਓ ਜੀ।
70090 40395 ਜੀ।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਤਿੰਨਾਂ ਵੈੜਾਂ 'ਚੋਂ ਕੋਈ ਵੈੜ ਚੰਗੀ ਲੱਗਦੀ ਹੈ ਤੇ ਇਸ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।